ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC news. ਅੱਜ ਅਸੀਂ ਉਸ ਧਰਤੀ ਉੱਤੇ ਪਹੁੰਚੇ ਹਾਂ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਚਰਨ ਪਾਏ। ਪਿੰਡ ਪਿਲਖਣੀ ਰਾਜਪੁਰਾ ਦੇ ਨੇੜੇ ਪਿੰਡ ਆ, ਇਤਿਹਾਸਕ ਪਿੰਡ ਆ। ਇੱਥੇ ਗੁਰੂ ਤੇਗ ਬਹਾਦਰ ਜੀ ਹੱਥ ਲਿਖਤ ਵੀ ਪਈ ਆ।
ਸੀਸ ਦੀਆ।
ਆਓ ਇਸ ਪਿੰਡ ਦੇ ਇਸ ਗੁਰੂ ਘਰ ਵਿੱਚ ਚੱਲਦੇ ਹਾਂ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਇਸ ਪਿੰਡ ਦਾ ਇਤਿਹਾਸ ਜਾਣਦੇ ਹਾਂ। ਆਓ ਚੱਲਦੇ ਹਾਂ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ।
ਬਾਬਾ ਜੀ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਜੀ।
ਬਾਬਾ ਜੀ, ਇਸ ਪਿੰਡ ਦਾ, ਇਸ ਗੁਰੂ ਘਰ ਦਾ ਇਤਿਹਾਸ ਦੱਸ ਦਿਓ ਥੋੜ੍ਹਾ ਜਿਹਾ।
ਸੀਸ ਦੀਆ।
ਇਸ ਪਿੰਡ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਲਾਕੇ ਦੇ ਵਿੱਚ ਸਿੱਖੀ ਪ੍ਰਚਾਰ ਕਰਨ ਹਿੱਤ ਤਿੰਨ ਵਾਰ ਵਿਚਰੇ ਜੀ। ਉਹ ਕਿੱਥੋਂ ਪਤਾ ਲੱਗਦਾ? ਜਿਹੜੇ ਇਸ ਲਗਭਗ ਇਸ ਧਰਤੀ ਦੇ ਉੱਤੇ, ਇਸ ਇਲਾਕੇ ਦੇ ਵਿੱਚ ਰਾਜਪੁਰੇ ਦੇ ਨੇੜੇ ਤੇੜੇ ਜਿੰਨੇ ਵੀ ਗੁਰਦੁਆਰੇ ਹਨ, ਉਹਨਾਂ ਦੇ ਵੀ ਜਿਹੜੇ ਵੱਖ-ਵੱਖ ਥਾਵਾਂ 'ਤੇ ਪੱਟੇ ਪਾਏ ਹਨ, ਉਹਨਾਂ 'ਤੇ ਜੋ ਸੰਬਤ ਬਿਕਰਮੀ ਹੈ ਨਾ, ਉਹ ਤੋਂ ਪਤਾ ਲੱਗਦਾ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਵਾਰ ਇਸ ਇਲਾਕੇ ਦੇ ਵਿੱਚ ਆਏ। ਇਸ ਨਗਰ ਦੇ ਵਿੱਚ ਸ਼ਹੀਦੀ ਸਾਕੇ ਤੋਂ 2 ਸਾਲ ਪਹਿਲਾਂ ਇਸ ਇਲਾਕੇ ਵਿੱਚ ਆਏ ਸਨ।
ਜੀ ਠੀਕ ਹੈ ਜੀ।
ਇੱਥੋਂ 6 ਕਿਲੋਮੀਟਰ ਪਿੰਡ ਉਗਾਣੀ ਹੈ ਜੀ।
ਜੀ
ਕਿਸੇ ਗੁਰਸਿੱਖ ਦੇ ਘਰੇ ਸਤਿਗੁਰੂ ਜੀ ਠਹਿਰੇ ਹੋਏ ਸਨ। ਜਦੋਂ ਇਸ ਨਗਰ ਦੇ ਵਸਨੀਕ ਭਾਈ ਧਰਮਾ ਜੀ ਨੂੰ ਪਤਾ ਲੱਗਾ ਵੀ ਨੌਵੇਂ ਪਾਤਸ਼ਾਹ ਉਸ ਨਗਰ ਵਿੱਚ ਆਏ ਹੋਏ ਹਨ, ਤਾਂ ਉਹਦੇ ਮਨ ਵਿੱਚ ਅਭਿਲਾਖਾ ਜਾਗੀ ਵੀ ਕਿਉਂ ਨਾ ਆਪਾਂ ਆਪਣੇ ਨਗਰ ਦੇ ਵਿੱਚ ਮਹਾਰਾਜ ਦੇ ਚਰਨ ਪਰਸੀਏ। ਅਤੇ ਅਸਲ ਦੇ ਵਿੱਚ ਇਹ ਜਿਹੜਾ ਪਿੰਡ ਹੈ ਪਿਲਖਣੀ, ਉਸ ਵੇਲੇ ਇਸ ਦਾ ਨਾਮ ਸੀਗਾ ਪਿਲਕਣੀ ਥੇੜੀ।
ਜੀ
ਥੇੜੀ ਉਸ ਨੂੰ ਕਿਹਾ ਜਾਂਦਾ ਜਿਸ ਥਾਂ 'ਤੇ ਘਰ ਢਹਿ ਜਾਣ ਅਤੇ ਦੁਬਾਰੇ ਫਿਰ ਉਹ ਦੁਬਾਰੇ ਬਣਾਏ ਜਾਣ ਕੱਚੇ, ਫਿਰ ਉਹ ਢਹਿ ਗਏ। ਅਸਲ ਵਿੱਚ ਇੱਥੇ ਜਿਹੜੇ ਕੁਝ ਬਰਸਾਤੀ ਚੋਆ, ਜਿਵੇਂ ਘੱਗਰ ਨਦੀ ਜਿਹੜੀ ਵਗਦੀ ਹੈ,
ਜੀ
ਉਹਦਾ ਪਾਣੀ ਅਸਲ ਦੇ ਵਿੱਚ ਜਦੋਂ ਇਹ ਬਰਸਾਤ ਦੇ ਦਿਨਾਂ ਦੇ ਵਿੱਚ ਸਾਰੇ ਪਾਸੇ ਫੈਲ ਜਾਇਆ ਕਰਦਾ ਸੀਗਾ, ਕੱਚੇ ਘਰ ਢਹਿ ਜਾਂਦੇ ਸੀਗੇ। ਇੱਦਾਂ ਕਰਕੇ ਇਹ ਥੇਹ ਬਣ ਗਿਆ ਜੀ। ਕਾਫੀ ਸਮੇਂ ਤੋਂ ਪਾਣੀ ਆਉਂਦਾ ਸੀਗਾ। ਥੇਹ ਬਣਨ ਕਰਕੇ ਇਹ ਨਗਰ ਦੇ ਉੱਤੇ ਮਸਾਂ ਕਿਤੇ 14-15 ਕੁ ਘਰ ਸੀਗੇ ਜਿਹੜੇ ਕਿ ਢਾਰਿਆਂ ਦੇ ਰੂਪ ਵਿੱਚ ਸਨ, ਉਹ ਜਿਵੇਂ ਛੱਪਰਾਂ ਛੰਨਾਂ ਹੁੰਦੀਆਂ ਜੀ। ਤਾਂ ਭਾਈ ਧਰਮਾ ਜੀ ਦੇ ਮਨ ਵਿੱਚ ਅਭਿਲਾਖਾ ਜਾਗੀ ਵੀ ਕਿਉਂ ਨਾ ਆਪਾਂ ਗੁਰੂ ਸਾਹਿਬ ਦੇ ਚਰਨ ਪਰਸੀਏ। ਤਾਂ ਗੁਰੂ ਸਾਹਿਬ ਦੇ ਚਰਨਾਂ ਵਿਖੇ ਬੇਨਤੀ ਕੀਤੀ ਭਾਈ ਧਰਮਾ ਜੀ ਨੇ, ਅਤੇ ਮਹਾਰਾਜ ਦੀ ਬੇਨਤੀ ਪ੍ਰਵਾਨ ਕਰਕੇ ਇਸ ਨਗਰ ਦੇ ਵਿੱਚ ਆਏ। ਇੱਥੋਂ ਦੀ ਸੰਗਤ ਨੂੰ ਜਦੋਂ ਪਤਾ ਲੱਗਿਆ ਵੀ ਸ੍ਰੀ ਗੁਰੂ ਸਾਹਿਬ ਇਸ ਨਗਰ ਵਿੱਚ ਆਏ ਹੋਏ ਨੇ, ਬੜੇ ਖੁਸ਼ ਹੋਏ। ਉਸ ਵੇਲੇ ਜੋ ਵੀ ਜਿਸ ਕੋਲ ਸੇਵਾ ਸੀਗੀ, ਭੇਟਾ, ਉਹ ਜਲਦੀ ਨਾਲ ਲੈ ਕੇ ਆਏ, ਇਸ ਥਾਂ 'ਤੇ ਬੈਠੇ ਜੀ। ਅਤੇ ਗੁਰੂ ਸਾਹਿਬ ਨੇ ਇਸ ਇਲਾਕੇ ਦੀ, ਇਸ ਨਗਰ ਦੀ ਭੂਗੋਲਿਕ ਜਾਣਕਾਰੀ ਬਾਰੇ ਲੋਕਾਂ ਦੇ ਕੋਲੋਂ ਪੁੱਛਿਆ ਅਤੇ ਗੁਰੂ ਸਾਹਿਬ ਬੜੇ ਖੁਸ਼ ਹੋਏ, ਲੋਕਾਂ ਨੇ ਸਿੱਖ ਸੰਗਤਾਂ ਨੇ ਸੇਵਾ ਕੀਤੀ। ਅਤੇ ਗੁਰੂ ਸਾਹਿਬ ਨੂੰ ਫਿਰ ਜਾਣ ਲੱਗਿਆ, ਕਹਿਣ ਲੱਗੇ ਮਹਾਰਾਜ ਸਾਨੂੰ ਕੋਈ ਆਟੋਗ੍ਰਾਫ ਜਿਵੇਂ ਅੱਜ ਕੱਲ੍ਹ ਲੈਂਦੇ ਜੀ ਆਪਾਂ।
ਜੀ ਜੀ
ਫਿਰ ਉਹ ਮੰਗਿਆ ਗੁਰੂ ਸਾਹਿਬ, ਫਿਰ ਉਸ ਵੇਲੇ ਸਿੱਖ ਹੁੰਦੇ ਸੀਗੇ ਨਾਲ, ਫਿਰ ਉਹਨਾਂ ਨੇ ਪੱਟਾ ਲਿਖਿਆ ਜਿਹੜਾ ਇਹ ਇੱਥੇ ਸੁਭਾਇਮਾਨ ਹੈ।
ਜੀ ਜੀ ਜੀ। ਇੱਕ ਵਾਰ ਦਰਸ਼ਕਾਂ ਨੂੰ ਤੁਸੀਂ ਪੜ੍ਹ ਕੇ ਵੀ ਸੁਣਾ ਦਿਓ ਵੀ ਇਹ ਕੀ ਲਿਖਿਆ ਸੀਗਾ ਜੀ।
ਅਤੇ ਹਾਂਜੀ ਹਾਂਜੀ, ਇਸ ਪੱਟੇ ਦੇ ਉੱਤੇ ਲਿਖਿਆ ਹੋਇਆ ਸ੍ਰੀ ਮੁਖ ਵਾਕ ਪਾਤਸ਼ਾਹੀ ਨੌਵੀਂ ਦੇਗ ਤੇਗ ਫਤਿਹ, ਥੱਲੇ ਸਟੈਂਪ ਲੱਗੀ ਹੋਈ ਹੈ ਜੀ। ਇੱਕ ਓੰਕਾਰ ਅਕਾਲ ਸਹਾਇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਪਏ ਬਾਬੇ ਕਾ ਬਕਾਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਥੱਲੇ ਮੰਗਲਾਚਰ ਲਿਖਿਆ ਹੋਇਆ ਜੀ, ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ, ਦਰਬਾਰ ਨਮੈ ਤੇਰੋ ਦਰਬਾਰ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਈ ਧਰਮਾ ਬੜੀ ਸਰਧਾ ਸਹਿਤ ਅਗਵਾਨਾ ਭੂਮਿਕਾ ਤੋਂ ਪਿਲਕਣੀ ਥੇੜੀ ਲਿਆਵਤ ਪਈ। ਉਹ ਗਾਣੇ ਪਿੰਡ ਤੋਂ ਪਿਲਕਣੀ ਥੇੜੀ ਇੱਥੇ ਮਹਾਰਾਜ ਨੂੰ ਲਿਆਂਦਾ। ਫਿਰ ਕੀ ਹੋਇਆ, ਇੱਥੇ ਜਥਾ ਸਖਤ ਸੇਵਾ ਹੋਈ। ਭਾਈ ਧਰਮਾ ਜੀ ਤੁਸੀਂ ਰਜੋ ਪੁੱਜੋ ਫੁੱਲੋ ਫੁੱਲਾਂ ਵਰਦਾਨ ਹੋਇਆ। ਗੁਰੂ ਸਾਹਿਬ ਨੇ ਸਹਿਜ ਸੁਭਾਈ ਮੁਖ ਤੋਂ ਬਚਨ ਉਚਾਰਨ ਕੀਤਾ, ਤੁਸੀਂ ਰਜੋ ਪੁੱਜੋ ਫੁੱਲੋ ਫੁੱਲੋ ਵਰਦਾਨ ਹੋਇਆ। ਇੱਥੇ ਬੜੀ ਰੌਣਕ ਲੱਗੇਗੀ। ਥਾਂ ਸ੍ਰੀ ਗੁਰੂ ਜੀ ਕੇ ਲੰਗਰ ਵਤੇਣ ਸੰਬਤ 1748 ਪ੍ਰਕਾਸ਼ੈ ਤੀ ਸਮਾਪਤੰ। ਇਹ ਗੁਰੂ ਸਾਹਿਬ ਦਾ ਪੱਟਾ ਲਿਖਿਆ ਹੋਇਆ ਜੀ ਅਤੇ ਇਹ ਇਸ ਗੁਰਦੁਆਰਾ ਸਾਹਿਬ ਦਾ ਬੇਸ ਹੈ ਜੀ।
ਜੀ ਜੀ, ਠੀਕ ਹੈ। ਬਾਬਾ ਜੀ, ਮੈਂ ਪਿੰਡ ਵਾਲਿਆਂ ਨਾਲ ਪਹਿਲਾਂ ਵੀ ਗੱਲਬਾਤ ਕੀਤੀ ਸੀ, ਉਹ ਕਹਿੰਦੇ ਉਰੇ ਮਿਊਜ਼ੀਅਮ ਵੀ ਬਣਾਇਆ ਹੋਇਆ ਤੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਜਾਂਦਾ, ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ ਅਤੇ ਉਹ ਆਪਾਂ ਦੇਖਦੇ ਵੀ ਹਾਂ, ਉਹ ਚੱਲਦੇ ਹਾਂ।
ਹਾਂਜੀ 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 ਹਾਂਜੀ। ਅਸਲ ਦੇ ਵਿੱਚ ਮੈਂ ਦਾਸ ਨੂੰ ਜਦੋਂ ਤੋਂ ਗੁਰੂ ਸਾਹਿਬ ਦੇ ਇਸ ਦਰ ਦੀ, ਇੱਥੋਂ ਦੇ ਨਗਰ ਦੀ ਸੰਗਤ ਨੇ ਸੇਵਾ ਦਿੱਤੀ ਹੈ ਸੰਨ 2003 ਤੋਂ, ਤਾਂ ਮੇਰਾ ਕੁਦਰਤੀ ਰੁਝਾਨ ਸੀਗਾ ਵੀ ਜਿਹੜੀ, ਕਿਉਂਕਿ ਗ੍ਰੰਥੀ ਇੱਕ ਪ੍ਰਚਾਰਕ ਹੁੰਦਾ ਜੀ, ਅਤੇ ਦਾਸ ਨੇ ਫਿਰ ਆਪਣਾ ਫਰਜ਼ ਅਦਾ ਕੀਤਾ, ਬੱਚੇ ਜਿਹੜੇ ਇੱਥੇ ਆਉਣੇ ਅਤੇ ਉਹਨਾਂ ਨੂੰ ਪੜ੍ਹਾਉਣਾ।
ਜੀ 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 ਜੀ, ਬਿਲਕੁਲ
ਅੱਜ ਵੀ ਇਹ ਬਾਤ ਦਸਤੂਰ ਉਹੀ ਕਵਾਇਦ ਜਾਰੀ ਹੈ। ਹਰ ਸਾਲ ਅਸੀਂ ਬੱਚਿਆਂ ਦੇ ਪੇਪਰ ਲੈਂਦੇ ਆ, ਉਹ ਇਨਾਮ ਦਿੰਦੇ ਆ ਅਤੇ ਵੱਖ ਵੱਖ ਸਮੇਂ 'ਤੇ ਲਗਭਗ ਸਾਲ ਦੇ ਵਿੱਚ 4-5 ਐਕਟੀਵਿਟੀ ਐਸੇ ਪ੍ਰੋਗਰਾਮ ਹੁੰਦੇ ਆ ਵੀ ਜਿਹਦੇ ਵਿੱਚ ਕਾਫੀ ਬੱਚੇ ਇਕੱਤਰ ਹੁੰਦੇ ਆ ਜੀ। ਅਤੇ ਉਹ ਉਹਨਾਂ ਦਾ ਪਿੱਛੇ ਇੱਕ ਪੜ੍ਹਾਉਣ ਵਾਸਤੇ, ਉਹਨੂੰ ਸਿਖਾਉਣ ਵਾਸਤੇ ਇੱਕ ਪਿੱਛੇ ਮਿਊਜ਼ੀਅਮ ਬਣਿਆ ਹੋਇਆ ਜੀ, ਉਹਦੇ ਮੈਂ ਤੁਹਾਨੂੰ ਦਰਸ਼ਨ ਕਰਾਉਂਦਾ ਜੀ।
ਜੀ। ਇਹ ਜਿਹੜਾ ਮਿਊਜ਼ੀਅਮ ਬਣਿਆ, ਇਹ ਕਦੋਂ ਬਣਿਆ?
ਇਸ ਨੂੰ ਲਗਭਗ ਬਣਿਆ ਜੀ 7 ਸਾਲ ਹੋ ਗਏ ਜੀ।
ਜੀ
ਇੱਥੋਂ ਇੱਕ ਗੁਰਸਿੱਖ ਸੀਗੇ ਜੀ ਨਗਰ ਦਾ, ਅਤੇ ਉਹਨਾਂ ਨੇ ਕਿਹਾ ਵੀ ਆਪਾਂ ਕੋਈ ਐਸੀ ਚੀਜ਼ ਤਿਆਰ ਕਰੀਏ ਜਿਹੜੀ ਪ੍ਰਭਾਵਸ਼ਾਲੀ ਹੋਵੇ।
ਜੀ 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 ਜੀ
ਮੈਂ ਵੀ ਸੋਚਦਾ ਸੀਗਾ ਵੀ ਚਲੋ ਹਰ ਅਜਾਇਬ ਘਰ ਦੇ ਵਿੱਚ ਫੋਟੋਆਂ ਲੱਗੀਆਂ ਹੁੰਦੀਆਂ, ਪਰੰਤੂ ਇਤਿਹਾਸ ਕੋਈ ਨਹੀਂ ਲਿਖਿਆ ਹੁੰਦਾ, ਥੱਲੇ ਮੈਟਰ ਨਹੀਂ ਲਿਖਿਆ ਹੁੰਦਾ।
ਜੀ ਜੀ ਜੀ, ਬਿਲਕੁਲ
ਅਸੀਂ ਸੋਚਿਆ ਵੀ ਅਸਾਂ ਕਿਉਂ ਨਾ ਆਪਾਂ ਇਹਦੇ ਵਿੱਚ ਆਪਾਂ ਆਡੀਓ ਵੀਡੀਓ ਆਪਾਂ ਇਕੱਤਰ ਕਰੀਏ।
ਬਿਲਕੁਲ ਜੀ
ਅਤੇ ਇਸ ਕਰਕੇ ਫਿਰ ਇਹ ਸਾਡੇ ਕੋਲ 11 LCDਆਂ ਜੀ।
ਜੀ
ਇਹਨਾਂ ਦੇ ਵਿੱਚ ਪਹਿਲੇ ਗੁਰੂ ਸਾਹਿਬ ਦਾ, ਦੂਜੇ ਗੁਰੂ ਸਾਹਿਬ ਦਾ, ਜਿਤਨੇ ਵੀ ਫੋਟੋਆਂ ਆਮ ਤੌਰ 'ਤੇ ਗੁਰੂ ਘਰਾਂ ਦੇ ਵਿੱਚ ਹੁੰਦੀਆਂ, ਅਜਾਇਬ ਘਰ ਦੇ ਵਿੱਚ, ਉਹਦੇ ਨਾਲ ਮੈਟਰ ਹੈ ਜਿਹੜਾ ਜੀ ਉਹ ਆਡੀਓ ਵੀਡੀਓ ਰੂਪ ਦੇ ਵਿੱਚ ਆਪਾਂ ਸੁਣ ਸਕਦੇ ਹਾਂ ਜਿੱਥੇ ਜੀ।
ਜੀ। ਇੱਕ ਬਹੁਤ ਵਧੀਆ ਉਪਰਾਲਾ ਵੀ ਆ, ਕਿਉਂਕਿ ਬੱਚਿਆਂ ਨੂੰ ਨਾ ਜਿਵੇਂ ਡਿਜੀਟਲ ਦੇ ਨਾਲ ਵੀ ਚੀਜ਼ਾਂ ਜਿਹੜੇ ਸਿਖਾਈ ਜਾਂਦੀਆਂ ਨਾ ਬੱਚਿਆਂ ਦੇ, ਉਹ ਇੰਟਰਸਟ ਬਣਿਆ ਰਹਿੰਦਾ ਜੀ।
ਹਾਂਜੀ ਹਾਂਜੀ, ਅੱਜ ਦੇ ਸਮੇਂ 'ਤੇ ਵੀ ਜ਼ਰੂਰੀ ਹੈ। ਜਿਹਦੇ ਪਾਸੇ ਵੱਡੀ LCD ਹੈ, ਇਹਦੇ ਨਾਲ ਸਾਡੇ ਬੱਚੇ ਕੀਰਤਨ ਸਿੱਖਦੇ ਆ ਜੀ।
ਜੀ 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 ਜੀ
ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਬਾਣੀ ਜਿਹੜੀ ਹੈ ਸੰਥਿਆ ਸਹਿਤ ਹੈ ਜੀ।
ਜੀ
ਅਤੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਕੁਛ ਐਸੀ ਕੁਛ ਜਾਣੀ ਕਿ ਫਿਲਮ ਹੈ ਬਹੁਤ ਵਧੀਆ ਜਿਹੜੀ ਆਪਣੀ ਸਿੱਖੀ ਦੇ ਨਾਲ ਰਿਲੇਟਡ ਹੈ, ਅਤੇ ਉਹਦਾ ਬੜਾ ਪ੍ਰਭਾਵ ਪੈਂਦਾ ਜੀ।
ਜੀ ਜੀ। ਜੀ ਜੀ।
ਅਤੇ ਕੀਰਤਨ ਦੀ ਸਿਖਲਾਈ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਜਿੱਥੇ।
ਬਾਬਾ ਜੀ, ਕਿੰਨੇ ਕੁ ਬੱਚੇ ਆ ਜਾਂਦੇ ਨੇ ਤੁਹਾਡੇ ਕੋਲ ਸਿੱਖਣ?
ਮੇਰੇ ਕੋਲ ਜੀ ਲਗਭਗ ਹਰ ਸਾਲ ਇੱਕ ਬੈਚ ਹੀ ਨਿਕਲਦਾ ਜੀ, ਅਤੇ ਉਹਦੇ ਵਿੱਚ ਲਗਭਗ 18-19 ਬੱਚੇ ਆਉਂਦੇ ਰਹਿੰਦੇ ਜੀ।
ਜੀ। ਠੀਕ ਹੈ ਜੀ।
ਹਾਂਜੀ, ਹਮੇਸ਼ਾ ਹੀ।
ਠੀਕ ਹੈ ਜੀ।
ਸ਼ਾਮ ਟਾਈਮ ਇੱਥੇ ਬੜੀ ਰੌਣਕ ਲੱਗਦੀ ਹੈ ਜੀ।
ਪਿੰਡ ਵੱਲੋਂ ਸਹਿਯੋਗ ਪੂਰਾ ਹੁੰਦਾ ਜੀ?
ਪੂਰਾ ਜੀ ਪੂਰਾ ਬਹੁਤ। ਹਾਂਜੀ, ਪ੍ਰਬੰਧਕ ਕਮੇਟੀ ਅਤੇ ਹੋਰ ਸਾਰੀ ਸੰਗਤ ਬੜਾ ਸਹਿਯੋਗ ਦਿੰਦੀ ਹੈ।
ਠੀਕ ਹੈ ਜੀ। ਜੀ ਜੀ।
ਹਾਂਜੀ ਹਾਂਜੀ। ਇੱਥੋਂ ਦੀ ਨਗਰ ਦੀ ਜਿਹੜੀ ਇਹ ਗੁਰੂ ਘਰ ਦੀ ਸੇਵਾ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲੇ ਵਾਲੇ ਕਰਾ ਰਹੇ ਜੀ।
ਜੀ ਜੀ।
ਹਾਂਜੀ
ਬਾਬਾ ਜੀ, ਇੱਕ ਮੈਂ ਇਹ ਵੀ ਸੁਣਿਆ ਸੀਗਾ, ਕਹਿੰਦੇ ਵੀ ਇਸ ਪਿੰਡ 'ਚ ਸਿਰਫ ਇੱਕ ਹੀ ਗੁਰਦੁਆਰਾ ਸਾਹਿਬ ਆ।
ਹਾਂਜੀ। ਇਹ ਸਭ ਤੋਂ ਵੱਡੀ ਖਾਸੀਅਤ ਮੈਨੂੰ ਵੀ ਮਾਣ ਹੈ ਅਤੇ ਇਸ ਨਗਰ ਦੇ ਵਿੱਚ ਰਹਿਣ ਦਾ, ਬਈ ਆਮ ਤੌਰ 'ਤੇ ਹਰ ਇੱਕ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਜਾਤਾਂ ਬਰਾਦਰੀਆਂ ਦੇ ਵਿੱਚ ਵੰਡੇ ਹੁੰਦੇ ਆ ਲੋਕ, ਅਤੇ ਉਹਦੇ ਮੁਤਾਬਕ ਗੁਰੂ ਘਰ ਬਣਾ ਲੈਂਦੇ ਆ।
ਜੀ ਜੀ। ਜੀ ਜੀ। ਬਿਲਕੁਲ ਜੀ। ਜੀ ਜੀ।
ਠੀਕ ਨਹੀਂ ਹੈਗਾ, ਸਿੱਖੀ ਦਾ ਕੋਈ ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ ਹੈਗਾ। ਇਸ ਨਗਰ ਦੇ ਵਿੱਚ ਬੇਸ਼ੱਕ ਹਰ ਥਾਂ 'ਤੇ ਹੁੰਦੀ ਹੈ ਜੀ ਜਾਤ ਪਾਤ, ਪਰੰਤੂ ਨਗਰ ਦੇ ਵਿੱਚ ਇੱਕ ਹੀ ਗੁਰਦੁਆਰਾ ਜੀ, ਸਾਰੀ ਸੰਗਤ ਇੱਥੇ ਆਉਂਦੀ ਹੈ, ਕੋਈ ਕਿਸੇ ਨਾਲ ਵਧੀਕੀ ਨਹੀਂ, ਕੋਈ ਕਿਸੇ ਨਾਲ ਅੱਜ ਤੱਕ ਕਿਸੇ ਨੂੰ ਯਾਨੀ ਕਿ ਇੱਥੋਂ ਕੋਈ ਇਹੋ ਜਿਹਾ ਸੁਨੇਹਾ ਨਹੀਂ ਮਿਲਿਆ ਵੀ ਸਾਡੇ ਨਾਲ ਕਿਸੇ ਨੇ ਗਲਤ ਕੀਤਾ ਹੈ।
ਬਿਲਕੁਲ। ਜੀ ਜੀ।
ਸਾਰੇ ਖੁਸ਼ ਹੈ ਜੀ, ਇੱਕੇ ਥਾਂ 'ਤੇ ਜੁੜਦੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੀਆ ਪਰ ਸਿਰ ਨਾ ਦੀਆ।
ਜਿੱਥੇ ਧਰਮ ਦੇ ਨਾਂ 'ਤੇ ਵੰਡੀਆਂ ਪਵਾਈਆਂ ਜਾ ਰਹੀਆਂ ਨੇ, ਉੱਥੇ ਹੀ ਇਸ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਅੱਜ ਵੀ ਪੂਰੀ ਕਾਇਮ ਹੈ। ਇਸ ਦੀ ਉਦਾਹਰਨ ਇਹ ਹੈ ਕਿ ਇਸ ਪਿੰਡ ਦੇ ਵਿੱਚ ਸਿਰਫ ਇੱਕ ਹੀ ਗੁਰੂ ਘਰ ਹੈ, ਜਿੱਥੇ ਬਾਕੀ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਕਿਸੇ ਪਿੰਡ ਦੇ ਵਿੱਚ ਇੱਕ ਤਾਂ ਹੁੰਦਾ ਵੀ ਜਾਤਾਂ ਦੇ ਆਧਾਰ ਦੇ ਉੱਤੇ ਗੁਰਦੁਆਰੇ ਬਣੇ ਹੁੰਦੇ ਨੇ, ਫਿਰ ਹੁਣ ਅੱਜ ਕੱਲ੍ਹ ਦੇਖਣ ਨੂੰ ਇਹ ਵੀ ਮਿਲ ਰਿਹਾ ਕਿ ਉੱਥੇ ਪੱਤੀਆਂ ਦੇ ਹਿਸਾਬ ਨਾਲ ਵੀ ਗੁਰਦੁਆਰੇ ਬਣੇ ਹੋਏ ਨੇ, ਪਰ ਇਸ ਪਿੰਡ ਦੇ ਵਿੱਚ ਇੱਕ ਹੀ ਗੁਰੂ ਘਰ ਹੈ, ਉਹ ਵੀ ਇਤਿਹਾਸਿਕ ਗੁਰੂ ਘਰ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਸ ਪਿੰਡ ਦੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਬਣੀ ਰਹੇ। ਆਓ ਵੱਧਦੇ ਹਾਂ ਹੁਣ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC news.
ਸਿਰ ਨਾ ਦੀਆ।